ਪਤਾ ਨਹੀਂ ਕੌਣ ਬਾਹਰ ਆਵਾਜ਼ਾਂ ਮਾਰਨ ਡਿਆ ਵਾ। ਵੇਲਾ ਇੱਥੇ ਬੈਠੀ ਦੌੜ ਗਈ, ਭੱਜ ਗਈ, ਪੁੱਛਿਆ ਨਹੀਂ ਪੁੱਛਿਆ ਨਹੀਂ ਹੈ, ਪਤਾ ਨਹੀਂ ਕੌਣ ਵਾ। ਕੁੜੇ, ਕੌਣ ਆਵਾਜ਼ਾਂ ਮਾਰਦਾ ਸੀ ਬਾਹਰ?
ਮੰਮੀ, ਉਹ ਸੂਟਾਂ ਵਾਲੀ ਦਾ ਘਰ ਵਾਲਾ ਸੀ।
ਅੱਛਾ, ਤਾਂ ਭੱਜੀ ਗਈ ਏਦਾਂ? ਮੈਨੂੰ ਕਹਿੰਦੀ ਮੈਂ ਲੈ ਆਉਂਦੀ ਫੜ ਕੇ।
ਮੰਮੀ, ਇਹਦਾ ਕੀ ਮਤਲਬ ਹੋਇਆ? ਸੂਟ ਲੈ ਕੇ ਆਇਆ ਸੀ ਤੇ ਸੂਟ ਲੈਣ ਗਈ ਹਾਂ। ਨਾਲੇ ਉਹਨੂੰ ਮੇਰੀ ਪਛਾਣ, ਮੈਂ ਹੋ ਜਾਨੀ ਉਹਨੂੰ ਸੂਟ ਸੀਨੇ ਦੇਣ।
ਤੇਰੀ ਜ਼ਿਆਦੀ ਪਛਾਣ ਵਾ ਉਹਨਾਂ ਨੂੰ।
ਚੰਗਾ ਬਾਬਾ, ਗਾਂਹ ਤੋਂ ਤੁਹਾਨੂੰ ਘਲਾ ਦਿਆ ਕਰੂੰਗੀ। ਵੇਖਣੇ ਸੂਟ ਕਿ ਨਹੀਂ ਵੇਖਣੇ, ਮੈਂ ਰੱਖ ਆਵਾਂ ਅੰਦਰ?
ਮਰਜ਼ੀ ਆ ਤੇਰੀ, ਮਰਜ਼ੀ ਵਿਖਾਲ ਦੇ, ਮਰਜ਼ੀ ਨਾ ਵਿਖਾਲ ਦੇ।
ਆਹੋ।
ਵਿਖਾਲੇ ਤਾਂ ਹੁਣ ਤੇਰੀ
ਜੇ ਨਾ ਵਿਖਾਲੇ ਤੇ ਫੇਰ ਗੱਲ ਬਣਾ ਲੈਣੀ ਆ, ਸੱਸ ਜੂ ਹੋਈ ਫਿਰ।
ਗੱਲਾਂ ਤਾਂ ਬਣਾਈਆਂ ਹੀ ਨਹੀਂ ਅਜੇ, ਜੇ ਬਣਾਉਂਦੀ ਹੁੰਦੀ ਤੇ ਫੇਰ ਤੈਨੂੰ ਪਤਾ ਲੱਗਦਾ।
ਸੋਹਣਾ ਵਾ?
ਸੋਹਣਾ ਵਾ।
ਚੁੰਨੀਆਂ ਵੀ ਨਾਲ ਹੀ ਦਿੱਤੀਆਂ ਗਈਆਂ। ਆ ਮੰਮੀ ਸਿਲਕ ਦਾ ਵਾ।
ਅੱਛਾ।
ਆ ਸਿਲਕ ਦੀ ਸਲਵਾਰ ਵਾ ਤੇ ਜੋਰਜੱਟ ਦਾ ਕਮੀਜ਼ ਵਾ।
ਸੂਟ ਕਹਿੰਦੀ ਮੈਂ ਦੋ ਸੂਟ ਲਿਆਂਦੇ ਆ ਤੇ ਚਾਰ ਵਾ।
ਮੰਮੀ, ਦੋ ਨਹੀਂ ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਦੋ ਤਿੰਨ ਸਿਲਕ ਦੇ ਆ ਤੇ ਦੋ ਤਿੰਨ ਮੇਰੇ ਕਾਟਨ ਦੇ ਆ। ਆਹ ਸਿਲਕ ਦਾ ਇੱਕ ਸੀਪ ਕੇ ਆ ਗਿਆ ਤੇ ਇੱਕ ਹਜੇ ਉੱਥੇ ਆ। ਉਹ ਕਹਿੰਦੇ ਲਾਈ ਹੈਗਾ ਉੱਥੇ।
ਅਜੇ ਵੀ ਇੱਕ ਉੱਥੇ ਆ? ਤੂੰ ਤਾਂ ਪੂਰੀ ਵਰੀ ਬਣਾਈ ਆ।
ਹੁਣ ਕਿੰਨੇ ਚਿਰ ਹੋ ਗਏ ਲੀੜੇ ਨਹੀਂ ਬਣਾਏ ਤੇ ਫਿਰ ਵਰੀ ਬਣਾਉਣੀ ਸੀ। ਆ ਮੰਮੀ, ਇਹਦਾ ਮੈਂ ਪਜਾਮਾ ਬਣਾ ਲਿਆ ਈ ਓ।
ਚੱਲ ਚੰਗਾ ਕੀਤਾ ਬਣਾ ਲਿਆ, ਤੇ ਇੱਕ ਕੁੜੀ ਨੂੰ ਸੂਟ ਲਿਆਉਂਦੀ, ਨਾਲ ਹੀ ਸਮਾ ਕੇ ਏਦਾਂ ਪਜਾਮਾ ਜਿਹਾ ਬਣਾ ਕੇ ਤੇ ਦਿੰਦੀ ਤੂੰ। ਫੇਰ ਤੂੰ ਕਹਿੰਦੀ ਆ ਸੱਸ ਬੋਲਦੀ ਆ, ਮੰਮੀ ਬੋਲਦੀ ਆ, ਉਹਦਾ ਤੇ ਵੇਖ ਕੇ ਮਨ ਕਰਨਾ ਹੀ ਆ ਨਾ ਵੀ ਮੈਨੂੰ ਵੀ ਇੱਕ ਅੱਧਾ ਬਣਾ ਕੇ ਦਿੰਦੇ।
ਜਦੋਂ ਮੰਮੀ ਉਹਦਾ ਮਨ ਕਰਦਾ ਨਾ ਤੇ ਮੇਰੇ ਵੀ ਪਾ ਲੈਂਦੀ ਆ ਉਹ। ਫਿਰ ਕੀ, ਅਸੀਂ ਕਿਹੜਾ ਕੋ ਵੰਡਿਆ ਵਾ? ਆ ਜਿੱਦਣ ਮੈਂ ਵਿਆਹੀ ਆਈ ਹੈ ਨਾ, ਉਹਦੇ ਕੋਲ ਕੋਈ ਲੀੜਾ ਨਹੀਂ ਹੁੰਦਾ, ਅੱਧੋ ਜ਼ਿਆਦਾ ਤੇ ਮੇਰੇ ਪਾ ਕੇ ਗੁਜ਼ਾਰਾ ਕਰਦੀ ਹੁੰਦੀ ਸੀ।
ਨਹੀਂ, ਫੇਰ ਵੀ ਚੰਗੀ ਜਿਹੜੇ ਤੇਰੇ ਪਾ ਲੈਂਦੀ ਵਿਚਾਰੀ। ਸ਼ੁਕਰ ਕਰ, ਇਹੋ ਜਿਹੀਆਂ ਨਣਾਨਾਂ ਘਰ ਘਰ ਨਹੀਂ ਮਿਲਦੀਆਂ।
ਤੇ ਫਿਰ ਮੰਮੀ ਤੁਸੀਂ
ਪੂਰਨ ਭਾਗ ਕੀਤੇ ਜਿਹੜੀ ਤੈਨੂੰ ਇਹੋ ਜਿਹੀ ਨਣਾਨ ਤੇ ਸੱਸ ਮਿਲ ਗਈ।
ਗੱਲ ਕੋਈ ਸਿੱਧੀ ਨਹੀਂ ਕਰਨੀ, ਪੁੱਠੀ ਕਰਨੀ, ਪੁੱਠੇ ਪਾਸੇ ਜਾਣਾ ਵਾ।
ਅਸੀਂ ਪੁੱਠੇ ਪਾਸੇ ਜਾਂਦੇ, ਤੂੰ ਤੇ ਸਿੱਧੇ ਪਾਸੇ ਜਾਂਦੀ ਆਂ।
ਕਿਤੇ ਹੱਥ 'ਚ ਫੜ ਕੇ ਨਹੀਂ ਵੇਖੇ, ਵੇਖਿਆ ਨਹੀਂ ਵੀ ਕੌਣ ਕਿਹੜਾ ਕੱਪੜਾ ਕਿੱਦਾਂ ਦਾ ਵਾ।
ਵੇਖੇ ਤੇ ਹੈਗੇ ਆ, ਬੜੇ ਸੋਹਣੇ ਆ। ਇਹਨਾਂ ਦੀਆਂ ਕਿਹੜੀਆਂ ਅੱਖਾਂ ਆਈਆਂ, ਬੜੇ ਸੋਹਣੇ ਆ। ਸੋਹਣੇ ਜਿਹੜੇ ਤੂੰ ਵੇਖ ਕੇ ਲਿਆਈ ਆ, ਸੋਹਣੇ ਕਰਕੇ ਲਿਆਈ ਆ।
ਆਹ ਵੇ ਇਹਦੀ ਸਲਵਾਰ ਤੇ ਵੀ ਕਢਾਈ ਆ।
ਆਹੋ, ਸੋਹਣੀ ਆ।
ਚੱਲ ਬਾਬਾ, ਰੱਖ ਲੈਨੀ ਆ।
ਆਪਣੇ ਵਾਸਤੇ, ਤੁਹਾਡੇ ਵਾਸਤੇ ਪੈਸੇ ਬਥੇਰੇ ਹੁੰਦੇ ਆ। ਜਦੋਂ ਕਿਤੇ ਅਸੀਂ ਨਾ ਲਈਏ, ਕਿਤੇ ਸਾਨੂੰ ਇੱਕ ਇੱਕ ਸੂਟ ਲੈ ਦਿਓ ਤੇ ਤੁਹਾਡੇ ਕੋਲ ਪੈਸੇ ਹੀ ਮੁੱਕ ਜਾਂਦੇ।
ਮੰਮੀ, ਤੁਸੀਂ ਤੇ ਸੂਟ ਬਣਾਉਂਦੇ ਹੀ ਨਹੀਂ ਤੇ ਵਾਧੂ ਤੁਹਾਡੇ ਕੋਲ ਸੂਟ ਵਾ। ਕਿਹੜਾ ਸੂਟ ਨਹੀਂ ਹੈਗਾ? ਟੈਚੀ ਤੁਹਾਡੇ ਭਰੇ, ਟਰੰਕ ਤੁਹਾਡੇ ਭਰੇ, ਅਲਮਾਰੀਆਂ 'ਚ ਤੁਹਾਡੇ ਕੋਲ ਕਿਤੇ ਸਾਹ ਨਹੀਂ ਨਿਕਲ ਰਿਹਾ। ਜਦੋਂ ਅਲਮਾਰੀ ਖੋਲੀਏ ਤੇ ਉੱਤੇ ਲੀੜੇ ਡਿੱਗਦੇ ਆ।
ਬਸ ਤੇਰੇ ਹੀ ਲੱਥੇ ਪੱਥੇ ਪਾਉਂਦੀਆਂ ਸੀ।
ਆਹੋ ਕੇ।
ਕੁੜੀ ਪਾਈ ਜਾਂਦੀ ਤਾਂ ਮੈਂ ਨਿੱਕੇ ਵੱਡੇ ਕਰਕੇ।
ਪਹਿਲਾਂ ਮੈਨੂੰ ਇਹ ਦੱਸੋ ਹਾਂ, ਤੁਹਾਨੂੰ ਮੇਰੇ ਸੂਟ ਆਉਂਦੇ ਆ? ਕੁੜੀ ਹਜੇ ਪਾ ਲੈਂਦੀ।
ਫਿਰ ਹੁਣ ਅਸੀਂ।
ਉਹ ਜਦੋਂ ਸਾਡੇ ਚ ਬਣਦੀ ਬੜੀ ਆਪੋ ਚ ਉਹਦੀ, ਜਦੋਂ ਉਹਨੂੰ ਲੋੜ ਪੈਂਦੀ ਹੈ ਕੱਢ ਕੇ ਪਾ ਲੈਂਦੀ ਆ।
ਬੱਲੇ ਨੀ ਤੇਰੇ, ਕੀ ਕਰੇ ਵਿਚਾਰੀ ਹੁਣ, ਹਾਰੇ ਦਾ ਨਿਆਂ ਏਦਾਂ ਹੀ ਕਰਨਾ ਵਿਚਾਰੀ ਨੇ।
ਤੂੰ ਤਾਂ ਆਪਣਾ ਟਾਈਮ ਪਾਸ ਕਰ ਲੈਨੀ ਆ ਤੇ ਚੱਲ ਮੁੜ ਤੇਰਾ ਜਦੋਂ ਤੇਰਾ ਨਹੀਂ ਜੀ ਕਰਦਾ ਤੇ ਤੂੰ ਉਹਨੂੰ ਫੜਾ ਦੇਣੀ ਤੇ ਲੈ ਪਾ ਲਓ।
ਉਹ ਵਿਚਾਰੀ ਆ ਤੇ ਮੈਂ।
ਮੁੰਡਾ ਤੇ ਮੇਰਾ ਨਹੀਂ ਚੰਗਾ ਜਿਹੜਾ ਮਗਰ ਲੱਗਾ ਤੇਰੇ, ਤੈਨੂੰ ਹਰ ਇੱਕ ਚੀਜ਼ ਹਾਜ਼ਰ ਵਾ ਤੇ ਸਾਡੇ ਵਾਰੀ ਉਹ ਕੋ ਹੈ ਹੀ ਕੁਛ ਨਹੀਂ। ਉਹ ਵੀ ਨਖੱਤਾ ਕਰੇ ਪਤਾ ਨਹੀਂ ਕਿੱਦਾਂ ਦਾ ਵਾ।
ਮੰਮੀ, ਨਾ ਇੰਨਾ ਸੜੋ ਤੇ ਨਾ ਨਜ਼ਰ ਲਾਓ, ਕੋਈ ਨਹੀਂ, ਲਿਆ ਦਾਂਗੇ।
ਹਾਂ, ਅਸੀਂ ਮਾਵਾਂ ਨਹੀਂ ਨਜ਼ਰਾਂ ਲਾਉਂਦੀਆਂ ਹੁੰਦੀਆਂ, ਜੋ ਮਰਜ਼ੀ ਹੋ ਜੇ। ਵੇ ਹੁਣ ਕਿੱਦਾਂ ਭੂੰ ਭੂੰ ਕਰਦੀ ਗਈ, ਸੜੀ ਆ ਪਈ। ਜੇ ਆਖੋ ਸੱਚੀ ਗੱਲ ਤੇ ਫਿਰ ਇਹਨੂੰ ਮਿਰਚਾਂ ਲੱਗਦੀਆਂ।
ਚੱਲ ਆਹ ਤੇ ਕੰਮ ਨਿਬੜਿਆ ਵਾ, ਨਹੀਂ ਤੇ ਇਹ ਵੀ ਕਿਹੜਾ ਕਿਸੇ ਨੇ ਕਰਨਾ ਸੀ, ਮੀਂਹ ਹੋਣਾ ਸੀ ਤੇ ਸਾਰੀਆਂ ਪਾਥੀਆਂ ਭਿੱਜ ਜਾਣੀਆਂ ਸੀ। ਚੱਲ।
ਸੂਟ ਸਵਾ ਕੇ ਵੰਨ ਸਵੰਨੇ ਤੇ ਲਿਆ ਕੇ ਰੱਖ ਲਏ।
ਕੀ ਹੋਇਆ ਮੰਮੀ, ਤੁਸੀਂ ਕਾਹਤੋਂ ਬੁੜ-ਬੁੜ ਕਰੀ ਜਾਂਦੇ ਆ?
ਹੋਣਾ ਕੀ ਆ, ਆ ਵੇਖ ਲਾ, ਕਹਿੰਦੀ ਨਾ ਦੋ ਸੂਟ ਬਣਾਏ, ਚਾਰ ਸਵਾ ਕੇ ਲੈ ਆਈ ਉਹ, ਇੱਕ ਆਂਦੀ ਉੱਥੇ ਆ, ਕਿਤੇ ਇੱਕ ਵਾ ਕਿ ਦੋ?
ਉਹ ਚੱਲ ਮੰਮੀ ਕੋਈ ਨਹੀਂ, ਹੁਣ ਜਿਹੜੇ ਲੈ ਹੀ ਆਂਦੇ ਤੇ ਹੁਣ ਉਹਦੇ ਵਿੱਚ ਕੀ ਕਰਨਾ, ਐਵੇਂ ਕਲੇਸ਼ ਪਾ ਛੱਡੀਏ।
ਹਾਂ ਹੈ ਨੀ, ਇਹ ਘਰ ਵਿੱਚ ਸਾਡੇ ਵਾਸਤੇ ਕੋਈ ਨਹੀਂ ਹੈਗਾ, ਅਸੀਂ ਲੱਥੇ ਪੱਥੇ ਹੀ ਪਾਉਣੇ ਆ।
ਉਹ ਮੰਮੀ ਕੋਈ ਨਹੀਂ, ਮਾੜੇ ਚੰਗੇ ਪਾਉਣ ਹੀ ਡਈਆਂ ਵਾ। ਜਦ ਹੁਣ ਉਦਣ ਹੀ ਅਗਲੀ ਨੇ ਕਹਿਤਾ ਸੀ ਕਿ ਮੇਰੇ ਕੋਲ ਕੱਪੜਾ ਲੀੜਾ ਨਹੀਂ ਮੰਗਣਾ ਤੇ ਫੇਰ ਕਿੱਦਾਂ ਮੰਗ ਲਈਏ?
ਕਿਉਂ ਨਹੀਂ ਮੰਗਣਾ? ਅਸੀਂ ਨਹੀਂ ਘਰ ਦੀਆਂ ਮਾਲਕਾਂ ਹੈਗੀਆਂ? ਅਸੀਂ ਕਾਹੇ ਜੋਗੀਆਂ ਨਹੀਂ ਹੈਗੀਆਂ? ਨਾਲੇ ਮੇਰੀ ਗੱਲ ਸੁਣ, ਪਜਾਮੇ ਵਾਲੇ ਸੂਟ ਸਵਾ ਕੇ ਲਿਆਈ ਤੇ ਮੇਰੇ ਦਿਲ 'ਚ ਤੇਰੇ ਵਾਸਤੇ ਸਵਾ ਕੇ ਲਿਆਈ ਆ। ਮੈਨੂੰ ਤੇ ਚਾਅ ਚੜ ਗਿਆ ਵੇਖ ਕੇ, ਤੇ ਜਦੋਂ ਕਹਿੰਦੀ ਮੇਰੇ ਆ ਤੇ ਮੈਨੂੰ ਤੇ ਹੋਰ ਅੱਗ ਲੱਗੀ ਵੀ ਦੱਸ, ਹਾਏ ਸਾਡੇ ਵਾਸਤੇ ਵੀ ਇੱਕ ਕੁੜੀ ਵਾਸਤੇ ਹੀ ਬਣਾ ਲੈ, ਜੇ ਤੇਰੇ ਵਾਸਤੇ ਬਣਾ ਕੇ ਲਿਆਉਂਦੀ ਤੇ ਮੈਨੂੰ ਹੋਰ ਸੌ ਚਾਅ ਚੜਨਾ ਸੀ।
ਉਹ ਮੰਮੀ ਫੇਰ ਕੀ ਆ, ਮੇਰੇ ਕੋਲ ਕਿਹੜਾ ਕੱਪੜੇ ਨਹੀਂ ਹੈਗੇ? ਹੈਗੇ ਆ, ਨਹੀਂ ਲੈ ਕੇ ਦਿੱਤਾ ਤੇ ਕੋਈ ਗੱਲ ਨਹੀਂ, ਤੇ ਬਾਕੀ ਆ ਪਜਾਮੇ ਪਜੂਮੇ ਸਾਰੇ ਪਾਈ ਫਿਰਦੇ ਆ, ਕੋਈ ਗੱਲ ਨਹੀਂ, ਪਾਉਣ ਦੋ ਤੁਸੀਂ ਕੱਪੜਾ ਲੀੜਾ ਪਾਉਣ ਦੋ ਨਾ, ਭਾਬੀ ਨੂੰ ਰੋਕਿਆ ਕਰੋ।
ਮੈਂ ਨੀ ਇਹਨੂੰ ਕੱਪੜਾ ਲੀੜਾ ਪਾਉਣ ਤੋਂ ਜਾਂ ਪਜਾਮਿਆਂ ਤੋਂ ਕਿਸੇ ਚੀਜ਼ ਤੋਂ ਰੋਕਿਆ, ਮੇਰੇ ਮਨ 'ਚ ਓਦਾਂ ਰੰਜ ਆਇਆ ਵੀ ਚੱਲ ਇੱਕ ਤੇਰੇ ਵਾਸਤੇ ਵੀ ਸੂਟ ਲੈ ਆਉਂਦੀ, ਚੱਲ ਮੇਰੀ ਵੀ ਖਾਧੀ ਕੜੀ, ਨਿਆਣੇ ਦਾ ਵੇਖ ਕੇ ਜੀ ਤੇ ਕਰਦਾ ਹੀ ਆ ਨਾ।
ਉਹ ਮੰਮੀ ਕੁੱਖ ਨਹੀਂ ਹੁੰਦਾ, ਐਵੇਂ ਹੁਣ ਤੁਸੀਂ ਤੇ ਇੱਕ ਜਿੱਦ ਹੀ ਫੜ ਕੇ ਬਹਿ ਗਏ। ਹੁਣ ਕੀ ਕਰੀਏ, ਲੜਾਈ ਕਰੀਏ, ਲੋਕਾਂ ਨੂੰ ਤਮਾਸ਼ਾ ਵਿਖਾਈਏ? ਤੇ ਲੋਕਾਂ ਨੇ ਕਹਿਣਾ ਇਹ ਲੜਦੀਆਂ ਕਾਹਤੋਂ? ਸੂਟਾਂ ਤੋਂ। ਸੂਟਾਂ ਤੋਂ ਲੜਦੇ ਚੰਗੇ ਲੱਗਦੇ ਆ ਆਪਾਂ?
ਪੁੱਤ ਗੱਲ ਕੱਪੜਿਆਂ ਦੀ ਨੀ ਗੀ, ਵੇਖ ਇੱਕੋ ਇੱਕੋ ਤੇਰਾ ਭਰਾ ਵਾ, ਭਰਜਾਈ ਆ, ਸਭ ਕੁ ਉਹਨਾਂ ਕੋਲ ਹੀ ਆ, ਉਹੋ ਕਰਤਾ ਧਰਤਾ ਵਾ, ਉਹਨਾਂ ਦਾ ਹੀ ਹੱਕ ਬਣਦਾ ਵੀ ਅਸੀਂ ਕਹਿਣ ਦਾ ਸਾਨੂੰ ਮੌਕਾ ਹੀ ਨਾ ਦੇਣ।
ਇਹ ਤੇ ਗੱਲ ਮੰਮੀ ਤੁਹਾਡੀ ਹੈਗੀ ਸਹੀ, ਪਰ ਹੁਣ ਜਦੋਂ ਉਹਨਾਂ ਨੂੰ ਆਪ ਨੂੰ ਨਹੀਂ ਸਮਝ ਹੈਗੀ ਤੇ ਹੁਣ ਵਾਰ-ਵਾਰ ਕੀ ਕਹਿਣਾ ਵਾ?
ਫਿਰ ਜੇ ਹੁਣ ਨਹੀਂ ਉਹਨਾਂ ਨੂੰ ਆਪ ਸਮਝ ਤੇ ਫਿਰ ਕਹਿਣਾ ਤਾਂ ਪੈਣਾ ਹੀ ਆ। ਜੇ ਕਵਾਂਗੇ ਨਾ ਤਾਂ ਕੱਲ ਨੂੰ ਤੁਹਾਡੀ ਰੋਟੀ ਪਾਣੀ ਬੰਦ ਕਰ ਦੇਣਗੇ।
ਓ ਮੰਮੀ ਛੱਡ ਤੂੰ, ਆਇਆ ਤੂੰ ਇਧਰੋਂ ਖਲਾਰਾ ਖਲੂਰਾ ਚੱਕੀਏ।
ਆਹ ਪਾਥੀਆਂ ਪੋਰੀਆਂ ਭਰ ਲਈਆਂ।
ਮੰਮੀ ਆ ਵੇਖੋ ਕਿੱਦਾਂ ਬੱਦਲ ਹੋਇਆ ਤੇ ਮੀਂਹ ਕਣੀ ਆ ਗਿਆ ਤੇ ਇੱਕਦਮ ਮੈਂ ਕਿੱਥੋਂ ਚੱਕੀਆਂ ਜਾਣੀਆਂ? ਹੁਣ ਚੁੱਕ ਕੇ ਤੇ ਮੈਂ ਰੱਖ ਲਈਆਂ ਵਾ, ਤਾਂ ਮਾੜਾ ਮੋਟਾ ਜਿਹਾ ਹੈਗਾ, ਆਜੋ ਕਰ ਲਈਏ ਫਿਰ।
ਚੰਗਾ ਵਾ ਕਰ ਲਈਆਂ ਤੇ ਇਹ ਵੇਖ ਲਾ ਹੁਣ ਇਹੋ ਸਾਨੂੰ ਫਿਕਰ ਵਾ ਨਾ ਬਾਲਣ ਦਾ ਵੀ ਚਾਹੇ ਚੌਂਕੇ ਗਾੜੀ ਲੈ ਕੇ ਬਹਿਣਾ, ਉਹਨੂੰ ਫਿਕਰ ਹੈਗਾ ਮਾਸਾ ਵੀ?
ਤੇ ਮੰਮੀ ਜਦ ਕੰਮ ਹੀ ਆਪਾਂ ਕਰਨਾ ਚੁੱਲ੍ਹੇ ਚੌਂਕੇ ਦਾ ਤੇ ਬਾਲਣ ਵੀ ਅਸੀਂ ਆਪ ਹੀ ਸਾਂਭਣਾ ਵਾ। ਭਾਬੀ ਨੇ ਤੇ ਪੱਕੀ ਪਕਾਈ ਖਾਣੀ ਆ ਤੇ ਉਹਨੂੰ ਕੀ ਪਤਾ ਵੀ ਬਾਲਣ ਵੀ ਸਾਂਭਣਾ ਕਿ ਨਹੀਂ ਸਾਂਭਣਾ।
ਦੀਆਂ ਕਾਮੀਆਂ ਵਾ, ਤਾਂ ਵੀ ਨਹੀਂ ਸਾਡੀ ਕੋਈ ਕਦਰ ਹੈਗੀ।
ਉਹ ਚੱਲ ਮੰਮੀ, ਆਪਣੇ ਘਰ ਦਾ ਹੀ ਕਰਨ ਡਏ ਆ।
ਕਿੱਦਾਂ ਦੀ ਕਿਸਮਤ ਲਿਖ ਦਿੱਤੀ ਸਾਡੀ।
ਆਪਾਂ ਕਿਹੜਾ ਲਿੱਸੀਆਂ ਹੋ ਚੱਲੀਆਂ ਕੰਮ ਕਰਦੀਆਂ, ਐਵੇਂ ਨਾ। ਆ ਜਾਓ ਫਿਰ। ਆ ਇਧਰੋਂ ਤੂੜੀ ਤਾੜੀ ਜੀ ਪਰਾਂ ਨੂੰ ਕਰਕੇ ਤੇ ਜਿਹੜੀਆਂ ਬਰੀਆਂ ਉਧਰ ਤੇ ਉਹ ਵੀ ਲਿਆ ਕੇ ਇੱਥੇ ਲਾ ਲਈਏ, ਮੈਂ ਕਹਿਣ ਡਈ ਆ।
ਆਹੋ।
ਠੀਕ ਆ।
ਆ ਬਾਲਟੇ ਬੂਲਟੇ ਜਿਹੜੇ ਨੇ ਇੱਕ ਬੰਨੇ ਰੱਖ ਲਈਏ ਇਹਨਾਂ ਨੂੰ।
ਮੰਮੀ ਆ ਭਾਈ ਆਉਂਦਾ ਵਾ ਤੇ ਉਹਨੂੰ ਵੇਚ ਹੀ ਛੱਡਿਓ ਹਾਂ।
ਆਹੋ ਕੋਈ ਨਹੀਂ, ਆ ਦੇ ਦਿੰਨੇ ਨਿੱਕਾ ਮੋਟਾ ਸਮਾਨ, ਪਾਥੀਆਂ ਇੱਥੇ ਲਾ ਲੈਨੇ ਹਨਾ।
ਆਹੋ, ਉਧਰੋਂ ਮੈਂ ਭਰੇ ਇੱਕ ਦੋ ਬੋਰੇ ਤੇ ਚਲੋ ਆਓ ਚੁਕਾਵਾਂ ਤੁਹਾਨੂੰ ਤੇ ਇੱਥੇ ਰੱਖ ਦੋ ਹੁਣ।
ਆ ਜਾ, ਆ ਜਾ।
ਪੱਕ ਗਈਆਂ ਜੀ ਅੱਜ ਟਾਈਮ ਨਾਲ ਹੀ?
ਪੱਕ ਗਈਆਂ, ਪੱਕ ਗਈਆਂ।
ਕੀ ਬਣਾ ਲਿਆ ਜੀ ਦਾਲ?
ਫੇਰ ਕਿਹੜਾ ਨਾ ਹੋਣਾ ਵਾ?
ਕਿਉਂ ਨਾ, ਕਿਉਂ ਨਹੀਂ ਹੋਣਾ?
ਨਾ ਕੋਈ ਕਰਦਾ ਹੀ ਨਹੀਂ, ਕੋਈ ਕੰਮ ਹੀ ਨਹੀਂ ਕਰਦੀ, ਕੰਮ ਹੀ ਸਾਰਾ ਮੇਰੀ ਕੁੜੀ ਕਰਦੀ ਆ। ਤੇ ਕੁੜੀ ਦਾ ਬਸ ਇੱਕ ਕਰੋ ਕੰਮ ਵੀ ਉਹਦਾ ਬਣਾ ਕੇ ਲਾਓ ਉੱਥੇ ਬੋਰਡ ਬਾਰਡ।
ਬਲਜੀਤ, ਐਵੇਂ ਨਹੀਂ ਖਿੱਚਦੇ ਰਹੀਦਾ ਹੋਈਦਾ।
ਹਾਂ।
ਫਿਰ ਕੀ ਆ, ਘਰਾਂ ਸੌ ਨਿੱਕੀਆਂ ਮੋਟੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ।
ਉਦਾਂ ਹੀ ਪਤਾ ਨਹੀਂ ਨੋਹਾਂ ਕਿਉਂ ਨਹੀਂ ਚੰਗੀਆਂ ਲੱਗਦੀਆਂ, ਧੀਆਂ ਬਹੁਤੀਆਂ ਚੰਗੀਆਂ ਲੱਗਦੀਆਂ, ਭਾਵੇਂ ਉਹ ਲੇਟੇ ਮਾਰ ਮਾਰ ਕੇ ਖਾਂਦੀਆਂ ਹੀ ਰਹਿਣ। ਹੁਣ ਇਹ ਆ ਵੀ ਚੱਲ ਮਾੜਾ ਮੋਟਾ ਕੰਮ ਕਰਦੀ ਤੇ ਉਹੀ ਮਾਤਾ ਗੁਜਰੀ ਜਾਣ ਡਈ।
ਉਹ ਵੇਖਾਂ ਮੰਮੀ ਤੇ ਰਾਜਵਿੰਦਰ ਦੋਵੇਂ ਪਾਥੀਆਂ ਰਹੀਆਂ ਚੁੱਕਣ ਉੱਥੇ।
ਆਹੋ, ਚੁੱਕਣ ਡਈਆਂ ਪਾਥੀਆਂ ਉਹ ਸਾਰੀ ਦਿਹਾੜੀ।
ਤੇਰਾ ਹੀ ਕੰਮ ਹੌਲਾ ਹੋਣ ਡਿਆ।
ਸਾਰੀ ਦਿਹਾੜੀ
ਉਹ ਬਾਹਰ ਦਾ ਬਾਹਰ ਕੰਮ ਨਿਬੇੜ ਲੈਣਗੀਆਂ ਆਪਾਂ।
ਸਿਰ ਤੇ ਤਲਵਾਰ ਲਟਕਦੀ ਰਹਿਣੀ, ਅਸੀਂ ਪਾਥੀਆਂ ਸੁੱਟੀਆਂ, ਪਾਥੀਆਂ ਸੁੱਟੀਆਂ।
ਐਡੇ ਉੱਚੀ ਕਿਹੜੀ ਗੱਲੋਂ, ਕੀ ਹੋਇਆ ਹੁਣ?
ਨਹੀਂ, ਜੇ ਮੈਂ ਸੂਟ ਸਮਾ ਹੀ ਲਏ, ਲਿਆ ਕੇ ਵਿਖਾ ਲਈ ਤੇ ਮੈਂ ਤੇ ਕਹਿੰਦੀ ਚੰਗਾ ਦਾ ਨਾ ਵਿਖਾਲਦੀ।
ਆ ਗਏ ਸੂਟ?
ਆ ਗਏ, ਆ ਗਏ।
ਅੱਛਾ, ਉਹ ਆਪ ਦੇਣਾ ਹੀ?
ਹਾਏ, ਜਿਹੜਾ ਮਰਜ਼ੀ ਦੇਣ ਆਇਆ ਹੋਵੇ, ਹਾਂ, ਤੁਹਾਨੂੰ ਉਹਦੇ ਨਾਲ ਕੀ?
ਮੈਨੂੰ ਫੋਨ ਚੋਂ ਕਹਿੰਦੇ ਕਿ ਭਾਜੀ ਟਾਈਮ ਹੈਗਾ? ਮੈਂ ਸਾਡੇ ਕੋਲ ਹਜੇ ਨਹੀਂ ਟਾਈਮ ਹੈਗਾ, ਮੈਂ ਆਉਂਗਾ ਇੱਕ ਦਿਨ ਠਹਿਰ।
ਆਪ ਦੇਣ ਆਈ ਸੀ। 99 98 ਤੇ ਤੁਸੀਂ ਆਪ ਬਥੇਰੇ ਲੈਨੇ ਆ, ਤੁਹਾਨੂੰ ਤੇ ਉਤਰਾ ਹੀ ਕਿਸੇ ਤੇ ਯਕੀਨ ਨਹੀਂ ਹੈਗਾ। ਮਾਤਾ ਤੇ ਸੜ ਕੇ ਕੋਲਾ ਹੀ ਹੋ ਗਈ ਵੀ ਸੂਟ ਸਵਾ ਕੇ ਲੈਣ ਤੇ ਇਹਨੇ।
ਪਰ ਬਲਜੀਤ, ਤੈਨੂੰ ਉਦੋਂ ਮੈਂ ਕਿਹਾ ਚੱਲ ਇੱਕ ਰਾਜਵਿੰਦਰ ਦਾ ਲੈ ਜਾਈਏ, ਤੂੰ ਵੀ ਮੇਰੀ ਗੱਲ ਮੰਨੀ ਨਹੀਂ ਉੱਥੇ।
ਰਾਜਵਿੰਦਰ ਕੋਲ ਤੇ ਅੱਗੇ ਬਥੇਰੇ ਹੈਗੇ ਜਿਹੜੇ ਉਹਨੇ ਪਹਿਲਾਂ।
ਕਿੱਥੇ ਆ ਬਥੇਰੇ? ਅੱਧਿਓਂ ਵੱਧ ਕੱਪੜੇ ਤੇ ਤੇਰੇ ਪਾਉਂਦੀ ਆ। ਇੱਕ ਦੋ ਸੂਟ ਵਾ ਉਹਦੇ ਕੋਲ ਨਵੇਂ ਬਾਹਰ ਅੰਦਰ ਜਾਣ ਵਾਲੇ। ਤੂੰ ਵੀ ਜੇਦੀ ਫੜ ਲਈ ਕਿ ਮੈਂ ਦੇਣਾ, ਜਿਹੜਾ ਤੂੰ ਸਿੱਤਾ ਹੀ ਪਜਾਮੇ ਵਾਲਾ ਮੈਂ ਤੈਨੂੰ ਕਿਹਾ ਸੀ, ਉਹ ਉਹਨੂੰ ਦੇ ਦਿੰਦੇ ਆ, ਕਿੱਡਾ ਵਧੀਆ ਗਰਲਿਸ਼ ਕਲਰ ਸੀ। ਤੂੰ ਮੰਨੀ ਨਹੀਂ ਮੇਰੀ ਉੱਥੇ, ਕਲਾ ਤੇ ਫਿਰ ਪੈਣੀ ਹੈ।
ਜਾਓ ਕੰਮ ਕਰੋ ਹੁਣ, ਤੁਸੀਂ ਨਾ ਲੜਾਈ ਪਾ ਕੇ ਬਹਿ ਜਿਓ।
ਚੱਲ ਹੁਣ ਏਦਾਂ ਕਰੀਂ, ਆਹ ਰੋਟੀਆਂ ਪਕਾ ਕੇ ਨਾ ਤੇ ਛਿਆਂ ਬੰਦਿਆਂ ਦੀ ਚਾਹ ਧਰਦੀ।
ਕਿਉਂ?
ਉਹ ਆਏ ਆ ਗੰਨਾ ਬੰਨਣ ਵਾਲੇ, ਉਹ ਗੰਨਾ ਡੇ ਬੰਨਣ, ਤੇ ਘੰਟੇ ਤੱਕ ਚਾਹ ਲੈ ਆਈ।
ਹੁਣ ਮੰਮੀ ਨੂੰ ਸੁਣਾ ਦੋ, ਮੰਮੀ ਆਪੇ ਧਰਦੀ ਆ ਕਿ।
ਤੇ ਤੂੰ ਲਿੱਸੀ ਨਹੀਂ ਰੱਖਣੀ ਕਿੱਥੇ ਤੇ?
ਸਾਰੀ ਹੁਣ ਜੇ ਮੈਂ ਵਾੜੀ ਗਈ ਭੁੱਲੀ ਚੁੱਕੀ ਤੇ ਤੁਸੀਂ ਮੈਨੂੰ ਚੌਂਕੇ ਦੇ ਵਿੱਚ ਹੀ ਵਾੜ ਕੇ ਰੱਖਣਾ ਵਾ।
ਮੈਂ ਇੱਕ ਹਿਸਾਬ ਨਾਲ ਬਲਜੀਤ, ਤੂੰ ਵੀ ਸਹੁੰ ਖਾਧੀ ਆ ਕਿ ਲੜਨੋਂ ਤੂੰ ਵੀ ਨਹੀਂ ਹਟਣਾ। ਉਹ ਵਿਚਾਰੀ ਜਿੰਨੇ ਜੋਗੀ ਹੈਗੀ ਆ, ਮੰਮੀ ਦੀ ਉਮਰ ਕੰਮ ਕਰਨ ਵਾਲੀ ਨਹੀਂ, ਫਿਰ ਵੀ ਉਹ ਧੱਕੀ ਫਿਰਦੀ ਮਾੜਾ ਮੋਟਾ ਨਾਲ।
ਉਹ ਮੰਮੀ ਕਿਤੇ ਬੁੱਢੜੀ ਹੋ ਗਈ ਆ, ਵਾਲ ਉਹਦਾ ਕੋਈ ਨਹੀਂ ਚਿੱਟਾ ਹੈਗਾ।
ਬੁੱਢੀ ਹੋਈ, ਹੁਣ ਸਾਨੂੰ ਪਤਾ ਉਹਨੂੰ ਕਈ ਰੋਗ ਵਾ ਅੰਦਰੇ ਅੰਦਰ। ਉਹ ਫਿਰ ਵੀ ਮੈਂ ਨਾ ਭਾਸ਼ਰ ਦੀ ਨਹੀਂ ਕਿ ਕਦੀ ਉਹਨੇ ਇਹ ਨਹੀਂ ਕਿ ਮੈਨੂੰ ਜਿਰ ਕੇ ਦਵਾਈ ਖਵਾ ਲਓ। ਜਦੋਂ ਕਦੇ ਜ਼ਿਆਦਾ ਪ੍ਰੋਬਲਮ ਹੋ ਉਦੋਂ ਮੰਮੀ ਮਾੜੀ ਮੋਟੀ ਦਵਾਈ ਲਿਆਉਂਦੀ ਹੈ।
Raghbir, ਏਦਾਂ ਦੀਆਂ ਗੱਲਾਂ ਨਾ ਮੇਰੇ ਨਾਲ ਕਰਿਆ ਕਰੋ। ਜਿਹੜੀਆਂ ਸੱਸਾਂ ਹੁੰਦੀਆਂ ਨਾ, ਬਰਾਬਰ ਦਾ ਨੂੰਹਾਂ ਨਾਲ ਕੰਮ ਕਰਾਉਂਦੀਆਂ ਵੀ ਘਰ 'ਚ ਲੜਾਈ ਨਾ ਪਵੇ।
ਤੇ ਨੂੰਹਾਂ ਦਾ ਵੀ ਫਰਜ਼ ਵਾ ਕਿ ਸੱਸਾਂ ਨੂੰ ਕਹਿਣ ਕਿ ਮੰਮੀ ਕੋਈ ਨਹੀਂ, ਬਹਿ ਜਾਓ ਤੁਸੀਂ ਸਾਰਾ ਦਿਨ, ਮੈਂ ਕਰ ਦੇਣੀ ਮਾੜਾ ਮੋਟਾ ਜਿਹੜਾ ਅੜਿਆ ਫੜਿਆ ਕੰਮ।
ਇਹਨਾਂ ਦਾ ਤੇ ਕੰਮ ਵੱਖਰਾ ਹੀ ਆ। ਕੋਈ ਗੱਲ ਨਹੀਂ, ਰਾਜ ਕੁਰਸੀ ਲਿਆ ਦਿੰਨੀ ਆ।
ਰਾਜ ਕੁਰਸੀ ਲਿਆ ਦਿੰਨੀ ਆ ਤੂੰ।
ਆਹ, ਬਿਠਾ ਦਿੰਨੀ ਪੱਕੀ ਗੱਦੀ ਵਾਲੀ ਲਿਆ ਕੇ ਦਿੰਨੀ ਆ ਵੀ ਜਿਹੜਾ ਕੋਈ ਤਕਲੀਫ ਨਾ ਹੋਵੇ ਬੈਠਿਆਂ।
ਕੁੜੀਏ, ਮੇਰਾ ਸਿਰ ਰਹਿ ਗਿਆ ਪਾਥੀਆਂ ਢੋ ਢੋ ਕੇ, ਨਹਾਉਣ ਹੋ ਗਿਆ ਵਾ। ਮੇਰੇ ਕੋਲ ਹੁਣ ਪਾਥੀਆਂ ਪੂਥੀਆਂ ਢੋਈਆਂ ਜਾਂਦੀਆਂ। ਰਹਿਣ ਦਿਆ ਕਰ, ਗੋਹਾ ਪਿਆ ਚੁੱਕ ਕੇ ਤੇ ਰੂੜੀ ਤੇ ਸੁੱਟਿਆ ਕਰੋ। ਮੇਰੇ ਕੋਲ ਪੱਥਿਆ ਜਾਂਦਾ ਹੁਣ।
ਆ ਮੰਮੀ, ਹੁਣ ਗਾਂਹ ਸਿਆਲ ਆ ਜਾਣਾ ਤੇ ਬੰਦਾ ਸਾਗ ਸੂਗ ਬਣਾਉਂਦਾ, ਉਹ ਤੇ ਚੁੱਲ੍ਹੇ ਤੇ ਹੀ ਬਣਦਾ ਵਾ ਨਾ।
ਹੁਣ ਹੈਗੀਆਂ ਜਿੰਨੀਆਂ ਹੈਗੀਆਂ, ਜੇ ਉਹਨਾਂ ਨੂੰ ਨੀ ਫਿਕਰ ਤੇ ਸਾਨੂੰ ਬਹੁਤਾ ਨਹੀਂ। ਉਹ ਵੇ ਕਿੱਦਾਂ ਕੰਨੀ ਖਸਕਾ ਕੇ ਅੰਦਰ ਵੜ ਗਿਆ। ਸਾਨੂੰ ਕਿਹੜਾ ਠੇਕਾ ਵਾ ਵੀ ਅਸੀਂ ਪਾਥੀਆਂ ਢੋਂਦੀਆਂ ਰਹੀਏ।
ਉਹ ਮੰਮੀ, ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਕਿਹਾ ਸੀ ਪਾਟੇ 'ਚ ਪਾ ਪਾ ਮੈਨੂੰ ਚੁਕਾਈ ਜਾਓ, ਤੁਸੀਂ ਕਹਿੰਦੇ ਬੋਰੇ 'ਚ ਪਾ ਪਾ।
ਹੈ ਵੇ, ਤੂੰ ਦੌੜਾ ਗਿਆ ਸੀ ਅੰਦਰ ਨੂੰ, ਪਾਥੀਆਂ ਢੋਣ ਡਈ ਮੈਂ, ਤੈਨੂੰ ਨੀ ਦਿਖਿਆ, ਤੂੰ ਅੰਨ੍ਹਾ ਸੀ?
ਤੇ ਮੰਮੀ ਦੱਸ, ਮੈਂ ਵਿਹਲਾ ਆਇਆ ਹਾਂ ਬਾਹਰੋਂ?
ਲੈ ਵੀਰ, ਤੁਸੀਂ ਕੀ ਕਰਦੇ? ਟਾਈਮ ਨਾਲ ਪੈਣ ਪੋਚ ਕੇ ਤੇ ਪਤਾ ਨਹੀਂ ਕਿੱਧਰ ਨੂੰ ਚੱਲ ਜਾਂਦੇ, ਕਿੱਧਰ ਨੂੰ ਨਹੀਂ, ਮੋਟਰਸਾਈਕਲ ਦਾ ਵਾਧੂ ਤੇਲ ਫੂਕਦੇ ਰਹਿੰਦੇ ਆ।
ਉਹ ਤੁਹਾਨੂੰ ਤਾਂ ਨਾ ਮੇਰੇ ਕੱਪੜੇ ਚੁੱਭਦੇ ਰਹਿੰਦੇ ਆ, ਹੁਣ ਐਵੇਂ ਲਿਬੜੇ ਕੱਪੜੇ ਪਾ ਕੇ ਤੁਰਿਆ ਫਿਰਾਂ ਵਾਂ? ਬੰਬੀ ਦੇ ਬੰਦੇ ਆਏ ਸੀ, ਉਹਨਾਂ ਨੂੰ ਡਾਹ ਗਿਆ ਕਮਾਦ ਬੰਨ੍ਹਣ।
ਤੁਸੀਂ ਤਾਂ ਦੋਵੇਂ ਰੰਨ ਖਸਮ ਟਹਿਣ ਟਹਿਣ ਪੱਥ ਕੇ ਰਹਿੰਦੇ ਜੇ, ਤਾਂ ਅਸੀਂ ਕੁੱਤਿਆਂ ਵਾਂਗੂ ਕੰਮ ਕਰਦੀਆਂ ਰਹਿੰਦੀਆਂ। ਜੇ ਤੂੰ ਦੋ ਬੋਰੀਆਂ ਤਿੰਨ ਪਾਥੀਆਂ ਦੀ ਸੁੱਟ ਦਿੰਦਾ ਤੇ ਕੀ ਨੇਰੀ ਆ ਚੱਲੀ? ਅਸੀਂ ਬਹੁਤਾ ਖਾਂਦੀਆਂ, ਸਾਨੂੰ ਸਾਨ ਵਾ।
ਵੀਰ।
ਮੰਮੀ, ਤੂੰ ਤਾਂ ਹੁੰਦਿਆਂ ਲੜਨ ਡੈ ਪਏ, ਤੁਸੀਂ ਮੈਨੂੰ ਆਵਾਜ਼ ਮਾਰ ਦਿੰਦੇ।
ਅੱਛਾ।
ਵੀਰ, ਓਦਾਂ ਤੁਸੀਂ ਹੈ ਢੀਠ ਹੀ ਆ, ਤੁਸੀਂ ਵੇਖਿਆ ਵੀ ਸੀ ਮੰਮੀ ਨੂੰ ਬੋਰਾ ਚੁੱਕ ਕੇ ਆਉਂਦੀ ਨੂੰ, ਪਰ ਤੁਸੀਂ ਚੁੱਪ ਕਰਕੇ ਅੰਦਰ ਨੂੰ ਖਿਸਕੇ ਵੀ ਕਿਤੇ ਮੈਨੂੰ ਨਾ ਗਰਮੀ 'ਚ ਕਹਿ
ਉਹ ਰਾਜਵਿੰਦਰ, ਮੈਂ ਤਾਂ ਸੁਨੇਹਾ ਦੇਣ ਆਇਆ, ਮੈਨੂੰ ਲੱਗਦਾ ਤੇ ਚਾਹ ਬਣ ਗਈ, ਮੈਂ ਚਾਹ ਦੇ ਕੇ ਆਉਣੀ ਉਹਨਾਂ ਦੀ। ਤੁਹਾਨੂੰ ਪਤਾ ਮਾਹਰ ਬੰਦੇ ਲੈ ਕੇ ਦੂਜੇ ਪਿੰਡੋਂ ਜਾ ਕੇ।
ਬਸ ਇਹਨਾਂ ਦੇ ਅੱਗੇ ਗੱਲਾਂ ਘੜੀਆਂ ਹੁੰਦੀਆਂ, ਇਹਨਾਂ ਦੇ ਤਾਂ ਕੰਮ ਅੱਗੇ ਸਾਰੇ ਇਹਨਾਂ ਨੇ ਕੀਤੇ ਹੁੰਦੇ ਵੀ ਅਸੀਂ ਕਰ ਲਏ ਕੰਮ।
ਚੱਲ ਮੰਮੀ ਨਾ ਕਰ, ਤੁਹਾਨੂੰ ਪਤਾ ਵੀਰ ਨੇ ਵੀ ਕਿਹੜਾ ਵਾਰੇ ਆਉਣ ਦੇਣਾ ਵਾ। ਵੀਰ ਦਾ ਤੇ
ਮੈਂ ਨੀ ਹੁਣ ਗਾੜੀ ਗੋਹਾ ਪੱਥਣਾ ਤੇ ਨਾ ਮੈਂ ਪਾਥੀਆਂ ਮੇਰੇ ਕੋਲ ਢੋਈਆਂ ਜਾਂਦੀਆਂ ਜੇ।
ਤੇ ਮੰਮੀ, ਮੈਂ ਤੁਹਾਨੂੰ ਕਹਿੰਦਾ ਪੱਥੋ, ਮਰਜ਼ੀ ਤੇ ਤੁਹਾਡੀ ਆਪਣੀ ਚੱਲਦੀ ਹੈ। ਆਪ ਹੀ ਤੁਸੀਂ ਤੇ ਸਾਗ ਦੇ, ਜਿਹੜਾ ਸਾਗ ਚੁੱਲ੍ਹੇ ਤੇ ਬਣਦਾ, ਗੈਸ ਤੇ ਬਣਦਾ ਨਹੀਂ। ਸ਼ਲਗਮ ਨਹੀਂ ਮੈਨੂੰ ਸਵਾਦ ਲੱਗਦੇ, ਤੁਸੀਂ ਆਪੋ ਆਪਣੀਆਂ ਸਾਰੀਆਂ ਮਰਜ਼ੀਆਂ ਕਰਦੇ।
ਮੈਨੂੰ ਦੇ ਦੇ ਨਾ, ਮੈਨੂੰ ਬੋਰਾ ਚੁਕਾਉਣਾ, ਤੁਸੀਂ ਵੀ ਲੋਕਾਂ ਦੇ ਘਰੋਂ ਪਾਥੀਆਂ ਲੈ ਆ।
ਨਾ ਸਾਨੂੰ ਸਾਨੂੰ ਨੀ ਵੀਰ ਜੀ ਸਵਾਦ ਲੱਗਦੇ ਤੇ ਭਾਬੀ ਨੂੰ ਕਿਹੜਾ ਲੱਗਦੇ?
ਮੇਰੇ ਪੁਆੜਾ ਪੈਣਾ।
ਉਹ ਵੀ ਕਹੂਗੀ ਚੁੱਲ੍ਹੇ ਤੇ ਬਣਾਉਣਾ ਜੋ ਕੁਛ ਬਣਾਉਣਾ ਵਾ।
ਤੇ ਚੱਲ ਹੁਣ ਕਰਨ ਦੀ ਆ ਨਾ ਮਾੜਾ ਚੰਗਾ, ਅੱਜ ਪਕਾਈ ਦਿੱਤੀਆਂ ਨਾ ਰੋਟੀਆਂ ਉਹਨੇ, ਤੁਸੀਂ ਕੰਮ ਲੱਗੇ ਸੀ, ਤਾਂ ਰੋਟੀ ਟੁੱਕ ਬਣਾਤਾ ਤੇ ਕਿਉਂ ਲੜਾਈ ਪਾ ਲਈ ਆ ਹੁਣ?
ਚੱਲ ਚੰਗਾ ਵੀ ਟਲ ਤੇ ਚੜ੍ਹ ਕੇ ਰੋਟੀਆਂ ਅੱਜ ਪਕਾਤੀਆਂ ਤੇ ਤੈਨੂੰ ਦੇਖਦੀਆਂ ਵੀ ਇਹਨੇ ਰੋਟੀਆਂ ਪਕਾਈਆਂ। ਅਸੀਂ ਰੋਜ਼ ਪਕਾਉਂਦੀਆਂ, ਉਦੋਂ ਤੂੰ ਅੰਨ੍ਹਾ ਹੁੰਦਾ, ਤੈਨੂੰ ਨੀ ਪਤਾ ਲੱਗਦਾ ਰੋਟੀਆਂ ਪਕਾਉਂਦੀਆਂ?
ਓਏ ਮੰਮੀ, ਮੈਂ ਤੇ ਉਹਨੂੰ ਬਥੇਰਾ ਸਮਝਾਉਣਾ ਕਿ ਕਾਲਾ ਘਰ ਦੇ ਨਾ ਵਾ, ਤੁਸੀਂ ਤੇ ਬਸ ਚਾਰੇ ਪੌੜ ਲਗੇ ਮੇਰੇ ਦੁਆਲੇ ਹੀ ਹੋ ਜਾਂਦੇ ਦੋਵੇਂ।
ਤੇ ਤੇਰੇ ਹੋਣਾ, ਨਾਲੇ ਤੂੰ ਆਹਨਾ ਮੈਂ ਦੋ ਸੂਟ ਉਹਨੂੰ ਲਿਆ ਕੇ ਦਿੱਤੇ, ਚਾਰ ਉਹ ਸਵਾ ਕੇ ਲੈ ਆਈ, ਇੱਕ ਅੱਧਾ ਉਹਨੇ ਸੀਣੇ ਦਿੱਤਾ। ਤੂੰ ਚਲਾਕੀਆਂ ਕਿੰਨਾ ਕਰਦਾ ਵਾ?
ਮੰਮੀ, ਮੈਂ ਤੁਹਾਨੂੰ ਉਦੋਂ ਵੀ ਕਿਹਾ ਕਿ ਮੈਨੂੰ ਨਹੀਂ ਪਤਾ, ਜੋ ਉਹ ਤੁਹਾਡੀ ਨੂੰਹ ਨੂੰ ਪਤਾ।
ਪੈਸੇ ਤੂੰ ਦਵੇਂ ਤੇ ਪਤਾ ਨੂੰਹ ਨੂੰ।
ਜਦੋਂ ਮੇਰੀ ਉਹਨੇ ਮੰਨਣੀ ਨਹੀਂ, ਜੇ ਤੁਸੀਂ ਨਹੀਂ ਮੇਰੀ ਗੱਲ ਸਮਝਦੇ ਤੇ ਉਹ ਮੰਨਦੀ ਨਹੀਂ, ਮੈਂ ਦੱਸ ਕੀ ਕਰਾਂ?
ਵੇਖ ਲਓ।
ਮਗਰੋਂ ਤੇਰੀ ਹਾਂ ਗੱਲਾਂ ਵਾ ਤੇਰੀਆਂ।
ਉਦੋਂ ਉਹਨੂੰ ਮੈਂ ਕਿਹਾ ਸੀ ਕਿ ਇੱਕ ਸੂਟ ਰਾਜਵਿੰਦਰ ਵਾਸਤੇ ਲੈ ਲਾ। ਮੈਂ ਰਾਜਵਿੰਦਰ ਵਾਸਤੇ ਪਸੰਦ ਕੀਤਾ ਸੀ, ਇਹਨੇ ਆਪ ਪਜਾਮੂ ਜਿਹਾ ਸਵਾ ਲਿਆ ਉਹਦਾ।
ਉਹ ਵੀਰ, ਮੈਨੂੰ ਨਹੀਂ ਸੂਟ ਚਾਹੀਦਾ। ਅੱਛਾ, ਆ ਮੇਰੇ ਸੂਟ ਕਰਕੇ ਨਾ ਐਵੇਂ ਲੜੀ ਜਾਓ। ਮੰਮੀ, ਤੈਨੂੰ ਮੈਂ ਅੱਗੇ ਵੀ ਸਮਝਾਇਆ ਸੀ, ਤੁਸੀਂ ਫੇਰ ਉਹੀ ਗੱਲਾਂ ਲੈ ਕੇ ਬਹਿ ਗਏ ਆ।
ਪਰ ਪੁੱਤ, ਝੂਠ ਹੀ ਕਿਉਂ ਮਾਰਦੇ ਆ? ਸੱਚੀ ਗੱਲ ਕਰਨ। ਅਸੀਂ ਇਹਨਾਂ ਦੇ ਕਿਹੜੀ ਡਾਂਗ ਰੱਖੀ ਜਿਹੜੀ ਸਿਰ 'ਚ ਮਾਰ ਦੇਣ ਲੱਗੇ ਇਹਨਾਂ ਦੇ 'ਚ।
ਮੰਮੀ, ਦਫਾ ਕਰੋ।
ਉਹ ਮੰਮੀ, ਤੁਸੀਂ ਇਦਾਂ ਕਰਿਓ, ਆ ਫਸਲ ਹੋਰ 10-20 ਦਿਨਾਂ ਨੂੰ ਆ ਜਾਣੀ ਹੈ। ਤੁਸੀਂ ਜਿਹੜੇ ਪੰਜ ਪੰਜ ਸੂਟ ਇੱਕੋ ਵਾਰੀ ਸਵਾ ਲਓ ਦੋਵੇਂ ਜਣੇ।
ਹੁਣ ਮੈਂ ਤੈਨੂੰ ਪੁੱਛ ਕੇ ਲੈਣੇ ਆ? ਤੇਰੇ ਕੀ ਦਿਲ 'ਚ ਵਾ? ਹੁਣ ਮੈਂ ਪੈਸੇ ਕੋਲ ਹੀ ਰੱਖਣੇ, ਆਪਣੀ ਮਰਜ਼ੀ ਨਾਲ ਲਵਾਂਗੇ ਅਸੀਂ ਵੀ। ਜੇ ਤੇਰੇ ਹੱਥ 'ਚ ਪੈਸੇ, ਤੂੰ ਸਾਨੂੰ ਮੁੜ ਕੇ ਵਿਖਾਲਦਾ ਹੀ ਨਹੀਂ। ਜੋ ਤੇਰੀ ਰੰਨ ਕਵੇ ਤੂੰ ਉਹ ਕਰਦਾ ਵਾ। ਅਸੀਂ ਤੁਹਾਡੇ ਹੱਥਾਂ ਵਾਲੇ ਕੋਲ ਧਰਨਾ ਵੀ ਹੁੰਦਾ ਤੇ ਵੇਖਦੇ ਰਹੀਦਾ ਵੀ ਲਿਆ ਕੇ ਦੇਣ ਤੇ ਧਰੀਏ।
ਤੁਸੀਂ ਤੇ ਮੰਮੀ ਬਸ ਮੇਰੇ ਦੁਆਲੇ ਨੂੰ, ਜੇ ਤੇ ਮੈਂ ਭੁੱਲਾਂ ਚੁੱਕਾ ਤੁਹਾਡੇ ਲਾਗੇ ਬਹਿ ਹੀ ਜਾਂਦਾ ਆਣ ਕੇ।
ਨਾ ਬਹਿਆ ਕਰ, ਉਹ ਵੀ ਕਿ ਰੋਜ਼ ਤੁਹਾਡੀ ਜਾਣਾ ਬਹਿਣਾ। ਜਾ ਚੱਲ ਜਾ ਉਹਦੇ ਲਾਗੇ, ਜੋ ਕਹਿੰਦੀ ਉਹ ਕਰਿਆ ਕਰ।
ਉਹ ਮੰਮੀ, ਇੰਨੇ ਨਾ ਖਪਿਆ ਕਰੋ, ਨਾ ਖਪਿਆ ਕਰੋ। ਕੋਈ ਨਹੀਂ ਰੱਖਿਆ ਲੜਾਈਆਂ ਝਗੜਿਆਂ 'ਚ। ਕੱਲ ਨੂੰ ਆਪਾਂ ਕੁੜੀ ਵੀ ਵਿਆਹੁਣੀ ਆ, ਜੇ ਇਹੋ ਕੋਈ ਕਰਦੇ ਤੇ ਵੇਖਣ ਵਾਲਾ ਕੀ ਆਖੂਗਾ?
ਜੇ ਤੁਹਾਨੂੰ ਕੁੜੀ ਦਾ ਫਿਕਰ ਹੋਵੇ ਤਾਂ ਘਾਟਾ ਕਾਹਦਾ? ਕੁੜੀ ਦਾ ਸਿਰ ਤੇ ਮੈਨੂੰ ਹੀ ਫਿਕਰ ਵਾ, ਤੁਹਾਨੂੰ ਨਹੀਂ ਕੋਈ ਫਿਕਰ ਹੈਗਾ।
ਓ ਮੰਮੀ, ਐਵੇਂ ਨਾ ਟੈਨਸ਼ਨ ਲੈਂਦੇ ਰਿਹਾ ਕਰੋ, ਜਦੋਂ ਸਾਰਾ ਕੁਝ ਆਪੇ ਠੀਕ ਹੋ ਜਾਣਾ ਵਾ।
ਹੁਣ ਮੈਂ ਬੰਬੀ ਤੇ ਚੱਲਣਾ, ਹੁਣ ਕੋਈ ਕੰਮ ਨਹੀਂ ਦੱਸ ਦੂ, ਮੈਂ ਚਾਹ ਬਣਾਵਾਂ ਉਹਨਾਂ ਨੂੰ।
ਹੁਣ ਕੀ ਕਰਨਾ? ਹੁਣ ਤੂੰ ਪਾਥੀਆਂ ਮੈਂ ਢੋ ਲਈਆਂ ਤੇ ਹੁਣ ਤੂੰ ਉਹ ਗੱਲ ਗੋਂਗਲੂਆਂ ਤੇ ਮਿੱਟੀ ਝਾੜਨ ਲੱਗਾ ਵਾ ਵੀ ਕੰਮ ਕੋਈ ਹੈਗਾ ਵਾ ਤੇ ਜਦੋਂ ਹੁੰਦਾ ਤੂੰ ਮੱਲੋ ਮੱਲੀ ਖਿਸਕ ਜਾਣਾ। ਜਾ ਦੇ ਆ ਚਾਹ।
ਚੰਗਾ ਬਾਬਾ, ਤੁਸੀਂ ਤੇ ਬਸ ਲੜਨ ਵਾਲੀ ਧਿਆਨ ਵਾ ਮੇਰੇ ਲਾਗੇ।
ਤੇਰੀ ਵੀ ਜਿੰਨੀ ਕੁ ਬਾਪ ਹੋਵੇ ਨਾ ਤੇ ਫਿਰ ਤੂੰ ਤੈਨੂੰ ਤਾਂ ਲੱਗੇ ਵੀ ਨਾ ਮਾਸਾ, ਤੂੰ ਤਾਂ ਥਾਵੇਂ ਹੱਥਾਂ ਚੋਂ ਨਿਕਲਦਾ ਜਾਵੇਂ।
ਹੈ ਨਹੀਂ ਵੀਰ ਦਾ ਵੀ ਕੋਈ ਹਿਸਾਬ ਕਿਤਾਬ, ਜਿੰਨੇ ਸਾਡੇ ਇੰਨੇ ਆਖੇ ਤੇ ਲੱਗਣਾ ਨਹੀਂ, ਭਾਬੀ ਤੋਂ ਤਾਂ ਐਂ ਡਰਦਾ ਰਹਿੰਦਾ, ਪਤਾ ਨਹੀਂ ਜਿੱਦਾਂ ਉਹਨੇ ਤਲਵਾਰ ਰੱਖੀ ਹੁੰਦੀ ਸਿਰ ਤੇ।
ਹਾਂ, ਉਹ ਕੋਈ ਡਰਦਾ ਵਾ, ਇਹਨੇ ਉਹਨੇ ਰਾਹ ਪਾਇਆ।
ਸੋਹਣਾ ਲੱਗਾ ਸੂਟ ਹੈ ਨਾ ਉਹਦਾ, ਹੈ ਤਾਂ ਥੋੜਾ ਜਿਹਾ ਖੁੱਲਾ, ਚੱਲ ਕੋਈ ਨਹੀਂ, ਜਦੋਂ ਮੈਂ ਕਿਤੇ ਜਾਣਾ ਹੋਊਗਾ ਨਾ ਮੋਟੇ ਮੋਟੇ ਬਕੇ ਸੀਨ ਮਾਰ ਲੂੰਗੀ। ਬਾਹਾਂ ਤੇ ਤਾਂ ਖੁੱਲੀਆਂ ਹੀ ਚੱਲਦੀਆਂ ਅੱਜ ਕੱਲ। ਚੱਲ।
ਆ ਕੀ ਕਰਨ ਡਈ ਆ? ਮੈਂ ਹਜੇ ਸੂਟ ਪਾ ਕੇ ਨਹੀਂ ਵੇਖਿਆ, ਅੰਗ ਨਾਲ ਨਹੀਂ ਲਾ ਕੇ ਵੇਖਿਆ ਤੇ ਤੂੰ ਪਾ ਕੇ ਬਹਿ ਵੀ ਗਈ ਆ। ਉਹ ਜਿਹਦੇ ਸਵਾਇਆ ਹੋਵੇ ਨਾ ਉਹਦੀ ਸੁੱਖ ਮੰਗੀ ਦੀ ਹੋਈ ਦੀ ਆ, ਉਹ ਪਹਿਲਾਂ ਪਾ ਲੇ, ਬਾਅਦ ਚ ਤੂੰ ਵੀ ਪਾ ਲੈਂਦੀ ਓ।
ਲੈ ਭਾਬੀ, ਮੈਨੂੰ ਸੋਹਣਾ ਲੱਗਾ ਤੇ ਮੈਂ ਕਿਹਾ ਚੱਲ ਪਾ ਕੇ ਵੇਖ ਲੈਨੀ ਆ, ਤਾਂ ਕਰਕੇ ਪਾ ਲਿਆ।
ਸੋਹਣਾ ਲੱਗਾ ਤੈਨੂੰ? ਹੁਣੇ ਤੇਰੀ ਮਾਂ ਨੂੰ ਕਹਿ ਦੇ, ਮਾਂ ਨੂੰ ਤੈਨੂੰ ਗੁੱਸਾ ਲੱਗ ਜਾਣਾ ਵਾ। ਉਹ ਜਦੋਂ ਤੁਹਾਡੇ ਵਾਸਤੇ ਆਉਂਦੇ ਆ ਕੱਪੜੇ, ਮੈਂ ਏਦਾਂ ਕਰਦੀ ਆ?
ਲੈ ਭਾਬੀ, ਫਿਰ ਕੀ ਹੋਇਆ ਪਾ ਲਿਆ? ਓਦਾਂ ਵੀ ਤੇ ਮੈਂ ਤੁਹਾਡੇ ਸੂਟ ਪਾ ਹੀ ਲੈਨੀ ਆ, ਤੇ ਜੇ ਆਹ ਪਾ ਲਿਆ ਤੇ ਫਿਰ ਕੀ ਹੋ ਗਿਆ ਵਾ?
ਉਹ ਮੈਂ ਇੱਕ ਇੱਕ ਵਾਰੀ ਪਾਏ ਹੁੰਦੇ ਆ ਤਾਂ ਤੂੰ ਪਾਉਣੀ ਆ। ਆਹ ਤਾਂ ਹਜੇ ਕੋਰਾ ਸੂਟ ਵਾ, ਓਦਾਂ ਤੂੰ ਪਾ ਕੇ ਬਹਿ ਗਈ। ਮੈਂ ਤਾਂ ਕਦੀ ਧੋਤਾ ਵੀ ਨਹੀਂ। ਧੋਂਦੀ ਤਾਂ ਨਹੀਂ ਵੀ ਮੈਂ ਐਵੇਂ ਇਹਨਾਂ ਦੀ ਮਾਇਆ ਨਿਕਲ ਜੂਗੀ। ਆ ਖੜੇ ਖੜੇ ਸੂਟ ਸੋਹਣੇ ਲੱਗਦੇ ਆ, ਨਾਲੇ ਹੁਣ ਮੁੜਕਾ ਲੱਗ ਜਾਣਾ, ਠੰਡ ਪੈ ਜੂ ਨਾਲੇ ਤੇਰੇ ਕਲੇਜੇ ਨੂੰ।
ਲੈ ਭਾਬੀ, ਇੰਨੀ ਛੇਤੀ ਕੀ ਮੁੜਕਾ ਲੱਗ ਜਾਣਾ? ਹਜੇ ਤੇ ਮੈਂ ਹੁਣੇ ਪਾਇਆ ਤੇ ਹੁਣੇ ਮੈਂ ਲਾਹ ਦੇਣਾ ਸੀ।
ਲਾਹ ਦੇਣਾ ਸੀ।
ਕਿਉਂ ਬੋਲਣ ਡਈ ਇੰਨਾ?
ਆ ਮੰਮੀ ਵੇਖ ਲਾ।
ਨਹੀਂ, ਬੜਾ ਸੋਹਣਾ ਲੱਗਾ ਸੂਟ ਤੇ ਹਨਾ। ਆ ਇਹਦਾ ਕੁੜੀਆਂ ਚਿੜੀਆਂ ਵਾਲਾ ਸੋਹਣਾ ਲੱਗਾ ਪਾਇਆ, ਮੇਰੀ ਧੀ ਨੂੰ ਬਹੁਤ ਸੋਹਣਾ ਲੱਗਾ।
ਮੰਮੀ, ਭਾਬੀ ਗੁੱਸਾ ਕਰਨ ਡਈ ਆ।
ਰੀਝ ਆਉਂਦੀ ਆ ਨਾ। ਲੈ ਗੁੱਸਾ ਕਾਹਦਾ ਕਰਨ ਡਈ ਆ? ਫਿਰ ਕੀ ਹੋਇਆ ਪਾ ਲਿਆ, ਚਾਰ ਸੂਟ ਵਾ ਤੇਰੇ, ਜੇ ਕੋਨੇ ਪਾ ਲਿਆ ਕਿਹੜਾ ਲੋੜਾ ਪੈ ਗਿਆ ਵਾ?
ਮੰਮੀ, ਥੋੜੀ ਬਹੁਤੀ ਸੋਚੋ ਵਿਚਾਰ ਕਰੋ। ਮੈਂ ਐਡੀ ਰੀਝ ਨਾਲ ਸਵਾਇਆ ਵਾ ਤੇ ਤੁਸੀਂ ਪਾ ਕੇ ਖਰਾਬ ਵੀ ਕਰਤਾ। ਆ ਗੋਡੇ ਗੋਡੇ ਸਮੈਲ ਆ ਜਾਣੀ ਹੁਣ ਮੁੜਕੇ ਦੀ, ਫਿਰ ਮੈਨੂੰ ਧੋਣਾ ਪੈਣਾ।
ਚੱਲ ਨੀ ਚੱਲ, ਕਿਤੇ ਨਹੀਂ ਆਉਂਦੀ। ਮੇਰੀ ਧੀ ਨੇ ਪਾਇਆ, ਕਿੱਡੀ ਫੱਬਣ ਡਈ ਆ। ਕਿੱਦਾਂ ਤੂੰ ਸੁੱਖ ਵੇਖ ਕੇ ਖੁਸ਼ ਹੋ ਵੀ ਚੱਲ ਆ ਗਿਆ ਵਾ, ਚੱਲ ਇਹ ਡਈਆਂ ਹੀ ਕਹਿਣ ਤੇ ਚੱਲ ਸੋਹਣਾ ਲੱਗਾ ਉਹਨੂੰ ਪਾਇਆ, ਤੇ ਤੂੰ ਲੜਾਈ ਪਾ ਲਈ ਆ।
ਭਾਬੀ, ਮੈਂ ਲਾਹ ਕੇ ਤੇ ਰੱਖ ਦਿੰਨੀ ਆ।
ਨਹੀਂ ਨਹੀਂ, ਬਿਲਕੁਲ ਨਹੀਂ ਲਾਹੁਣਾ, ਬਹੁਤ ਸੋਹਣਾ ਵਾ।
ਗੱਲ ਕਾਹਦੀ, ਬਾਤ ਕਾਹਦੀ, ਜਰਿਆ ਨਹੀਂ ਗਿਆ ਤੁਹਾਡੇ ਕੋ ਕਿ ਜੇ ਮੈਂ ਸਮਾ ਹੀ ਲਿਆਂਦੇ ਆ ਤੇ।
ਚੱਲ ਠੀਕ ਵਾ, ਨਹੀਂ ਜਰਿਆ ਗਿਆ, ਕਹਿੰਦੀ ਤੇ ਕਹਿੰਦੀ ਰਹਿਣ ਦੇ। ਬਹੁਤ ਸੋਹਣਾ ਲੱਗਣ ਡਿਆ, ਤੂੰ ਪਾ ਕੇ ਫਿਰ ਤੁਰ।
ਨਹੀਂ, ਲਾਹ ਕੇ ਤੇ ਰੱਖ ਉੱਥੇ।
ਨਹੀਂ ਨਹੀਂ, ਨਹੀਂ ਤੂੰ ਲਾਹੁਣਾ, ਹੱਦ ਹੋ ਗਈ ਤੇਰੇ ਵਾਲੀ, ਕਿਉਂ ਲਾਵੇ? ਤੂੰ ਰੀਝ ਲਾ ਲੈਂਦੇ ਉਹਨੂੰ ਪਾ ਕੇ, ਕੀ ਗੋਲੀ ਵੱਜ ਚੱਲੀ ਆ? ਅੱਗੇ ਵੀ ਤੇ ਤੇਰੇ ਪਾਉਂਦੀ ਆ ਨਾ ਉਹ ਲੱਥੇ, ਉਹਨੂੰ ਨਹੀਂ ਪਸੀਨੇ ਦੀ ਸਮੈਲ ਆਉਂਦੀ ਤੇਰੀ?
ਤੈਨੂੰ ਬਹੁਤੀ ਸਮੈਲ ਆਉਂਦੀ ਆ।
ਮੰਮੀ, ਮੈਂ ਆਪ ਪਾ ਕੇ ਲਾਹ ਕੇ ਉਸੇ ਵੇਲੇ ਨਹੀਂ ਫੜਾ ਦਿੰਦੀ। ਉਹ ਮੇਰੀ ਅਲਮਾਰੀਆਂ 'ਚ ਪਏ ਹੁੰਦੇ ਜਿਹੜੇ ਕੱਢ ਕੱਢ ਪਾਉਂਦੀ ਆ। ਆਹ ਤੇ ਹਜੇ ਇੱਕ ਵਾਰੀ ਮੈਂ ਅੰਗ ਨਾਲ ਵੀ ਨਹੀਂ ਲਾਇਆ, ਮੈਂ ਕਿਸੇ ਨੂੰ ਵਿਖਾਲਿਆ ਵੀ ਨਹੀਂ। ਮੈਂ ਪਾ ਕੇ ਤੇ ਸਟੇਟਸ ਲਾਉਣਾ ਸੀ, ਇੰਸਟਾਗ੍ਰਾਮ ਤੇ ਪਾਉਣੀ ਸੀ ਫੋਟੋ।
ਚੱਲ ਖਸਮਾਂ ਨੂੰ ਖਾਵੇ ਤੇਰਾ ਸਟੇਟਸ।
ਚੱਲ ਭਾਬੀ, ਲੜੋ ਨਾ, ਗਲਤੀ ਹੋ ਗਈ ਮੇਰੇ ਤੋਂ ਜਿਹੜਾ ਮੈਂ ਤੁਹਾਡਾ ਸੂਟ ਪਾ ਲਿਆ। ਮੈਂ ਤੇ ਉਦਾਂ ਹੀ ਚਾਅ ਨਾਲ ਪਾ ਲਿਆ ਸੀ, ਕੋਈ
ਹੁਣ ਜੇ ਇੱਕ ਵਾਰੀ ਇਹਨੇ ਪਾ ਲਿਆ।
ਨਹੀਂ, ਕੋਈ ਗੱਲ ਨਹੀਂ, ਰਹਿਣ ਦੇ, ਤੂੰ ਠਹਿਰ ਕੇ ਲਾਹ ਕੇ ਮਾੜਾ ਜਿਹਾ ਹੰਘਾਲ ਕੇ ਤੇ ਸੁੱਟ ਦੀਂ।
ਨਹੀਂ ਮੰਮੀ, ਕੋਈ ਗੱਲ ਨਹੀਂ।
ਪੈ ਗਈ ਠੰਡ ਤੈਨੂੰ ਕੁੜੀ ਨੂੰ ਨਾਰਾਜ਼ ਕਰਕੇ? ਫੇਰ ਕੀ ਹੋ ਗਿਆ ਪਾ ਲਿਆ ਸੀ?
ਮੰਮੀ, ਹੁਣ ਜਿੱਦਾਂ ਇਹਨੇ ਇੱਕ ਵਾਰੀ ਪਾ ਲਿਆ, ਫਿਰ ਸਾਰਿਆਂ ਨੂੰ ਇਹੋ ਹੀ ਹੋਣਾ ਨਾ ਇਹਦਾ ਸੂਟ ਵਾ। ਫਿਰ ਕਿਸੇ ਨੇ ਇਹ ਤੇ ਨਹੀਂ ਨਾ ਸਮਝਣਾ ਵੀ ਮੈਂ ਸਵਾਇਆ ਵਾ।
ਤੇ ਜਦੋਂ ਤੇਰੇ ਪਾਉਂਦੀ ਆ, ਉਹਨੂੰ ਨੀ ਲੋਕੀ ਕਹਿੰਦੇ ਵੀ ਉਹਨੇ ਪਾਏ ਤੇ ਭਰਜਾਈ ਨੇ ਤੇ ਲੱਥੇ ਪਾਉਂਦੀ ਆ? ਉਦੋਂ ਤੈਨੂੰ ਮਾਸਾ ਸ਼ਰਮ ਨਹੀਂ ਆਉਂਦੀ ਤੈਨੂੰ?
ਬਸ ਕਰੋ, ਮੈਂ ਤੁਹਾਡੇ ਨਾਲ ਬਹਿਸ ਕਰਨਾ ਹੀ ਨਹੀਂ ਚਾਹੁੰਦੀ।
ਬਹਿਸ ਨਹੀਂ ਕਰਨਾ ਚਾਹੁੰਦੀ। ਪਾ ਲਿਆ, ਅੱਗ ਲੱਗ ਗਈ ਇਹਨੂੰ, ਕੁੜੀ ਨੇ ਸੂਟ ਪਾਇਆ ਤੇ ਪਾਇਆ ਕਿਉਂ?
ਮੰਮੀ, ਕੀ ਹੋਇਆ? ਬੜਾ ਸਿਰ ਤੇ ਹੱਥ ਰੱਖਿਆ ਵਾ।
ਕੁਛ ਨਹੀਂ ਹੋਇਆ, ਮੇਰੀ ਸੁਣ ਲੈ ਧਿਆਨ ਨਾਲ ਗੱਲ। ਐਰਕਾ ਕੋਈ ਫਸਲਵਾੜੀ ਆਉਂਦੀ ਹੈ ਨਾ ਤੇ ਪੈਸੇ ਅੱਧੇ ਅੱਧੇ ਹੋਣੇ ਆ।
ਕਿਉਂ, ਹੁਣ ਕੀ ਹੋ ਗਿਆ?
ਕੁਛ ਵੀ ਹੋ ਗਿਆ, ਮੈਂ ਆਪਣੇ ਵੱਖਰੇ ਪੈਸੇ ਰੱਖਣੇ ਆ, ਆਪਣੇ ਤੁਸੀਂ ਵੱਖਰੇ ਰੱਖ ਲਿਓ। ਤੇ ਗਾੜੀ ਮੈਂ ਤੈਨੂੰ ਕਣਕ ਨਹੀਂ ਬੀਜਣ ਦੇਣੀ। ਜਿੰਨੀ ਦੇਰ ਮੇਰੀ ਕੁੜੀ ਨਾ ਵਿਆਹੀ ਗਈ ਤੇ ਮੈਂ ਨਹੀਂ ਤੈਨੂੰ ਪੈਲੀ ਚੋਂ ਕੋਈ ਪੈਸਾ ਧੇਲਾ ਦੇਣਾ, ਨਾ ਤੈਨੂੰ ਮੈਂ ਕੋਈ ਦਾਣਾ ਫੱਕਾ ਹੀ ਦੇਣਾ। ਆਪਣੀ ਕਮਾਈ ਖਾ, ਕਰ ਤੇ ਖਾ।
ਓਏ ਹੁਣ ਹੋਇਆ ਕੀ ਆ? ਨਾਲੇ ਕਣਕ ਕਿੱਦਾਂ ਬੀਜਣੀ ਆ?
ਹੋਇਆ ਕੀ ਆ? ਵੇ ਕੁੜੀ ਨੇ ਸੂਟ ਪਾ ਲਿਆ ਪਜਾਮੇ ਜਿਹੇ ਵਾਲਾ ਤੇ ਤੇਰੀ ਬੁੱਢੀ ਨੇ ਉਹ ਗੱਲਾਂ ਕੀਤੀਆਂ ਜਿਹੜੀਆਂ ਕਰਨ ਦੇ ਹੱਕ ਚ ਨੀ। ਕੀ ਲੋੜਾ ਪੈ ਗਿਆ? ਉਹ ਵੀ ਤੇ ਤੇਰੀ ਭੈਣ ਵਾ ਨਾ।
ਤੇ ਮੰਮੀ, ਪਤਾ ਤੇ ਹੈਗਾ ਤੁਹਾਨੂੰ ਦੋਵਾਂ ਜਾਣਿਆਂ ਦੀ, ਮਾਵਾਂ ਧੀਆਂ ਨੂੰ, ਜਿੱਦਾਂ ਦਾ ਸੁਭਾਅ ਵਾ, ਤੇ ਕਿਉਂ ਉਹਦੇ ਸੂਟ ਛੇੜਦੀਆਂ ਜੇ?
ਚੱਲ ਫੇਰ ਠੀਕ ਵਾ, ਹੁਣ ਤਾਂ ਤੁਸੀਂ 5-5 ਮਹੀਨੇ ਦੇ ਸੂਟ ਬਣਾਉਂਦੇ, ਫੇਰ ਮੈਂ ਵੇਖ ਲੂੰ ਆਪਣੀ ਕਮਾਈ ਦੇ ਕਿੰਨੇ ਕੁ ਤੁਸੀਂ ਪੰਜ ਬਣਾਉਂਦੇ ਜੇ ਕਿ ਸਾਲ ਬਾਅਦ ਇੱਕ ਬਣਾਉਂਦੇ ਜੇ, ਤੁਹਾਨੂੰ ਪਤਾ ਫੇਰ ਲੱਗਣਾ।
ਨਹੀਂ, ਕਣਕ ਤੁਸੀਂ ਕਿੱਦਾਂ ਬੀਜ ਲਓ?
ਮੈਂ ਆਪੇ ਬੀਜ ਲੂੰ ਜੋ ਕੋ ਮਰਜ਼ੀ।
ਮੰਮੀ, ਇਹ ਗੱਲ ਨਹੀਂ ਓ ਬਣਨੀ।
ਹਾਂ।
ਮੈਂ ਹੁਣੇ ਦੱਸਦਾ।
ਹਾਂ।
ਪੈਲੀ ਬੀਜਣੀ ਤੁਸੀਂ।
ਮੈਂ ਤੂੰ ਏਦਾਂ ਕਰ, ਅੱਡ ਹੋ ਜਾ, ਅਸੀਂ ਆਪਣੀ ਰੋਟੀ ਪਕਾਵਾਂਗੇ ਤੇ ਖਾਵਾਂਗੇ ਮਾਵਾਂ ਧੀਆਂ, ਅਸੀਂ ਮਾੜਾ ਖਾਈਏ ਚੰਗਾ ਖਾਈਏ, ਤੁਹਾਨੂੰ ਕੋਈ ਮਤਲਬ ਨਹੀਂ। ਤੁਸੀਂ ਤਾਂ ਸਾਡਾ ਲਹੂ ਪੀ ਲਿਆ।
ਨਹੀਂ, ਇੱਥੇ ਗਾੜੀ ਹੈਗੇ ਤਿੰਨ ਚਾਰ ਜਣੇ ਜਿਨ੍ਹਾਂ ਨਾਲ ਮੈਂ ਅੱਡ ਹੋਣਾ ਵਾ।
ਤੇ ਫੇਰ ਤੁਸੀਂ ਆਪ ਹੀ ਸ਼ਰਮ ਕਰੋ, ਜੇ ਤਿੰਨ ਚਾਰ ਜਣੇ ਨਹੀਂ ਨਾ ਹੈਗੇ ਤੇ ਤੁਹਾਨੂੰ ਸ਼ਰਮ ਚਾਹੀਦੀ ਆ ਵੀ ਅਸੀਂ ਇਹਨਾਂ ਨੂੰ ਕਿਉਂ ਇੰਨੀ ਸੂਲੀ ਤੇ ਟੰਗਿਆ ਵਾ। ਤੁਸੀਂ ਮੈਨੂੰ ਆਪੇ ਕਹਿਣ ਤੇ ਮਜਬੂਰ ਕੀਤਾ।
ਉਹ ਮੰਮੀ, ਮੈਂ ਕਿਸੇ ਨੂੰ ਕੁਛ ਨਹੀਂ ਕਹਿਣ ਨੂੰ ਕਿ ਮਜਬੂਰ ਕੀਤਾ, ਤੁਹਾਡੀਆਂ ਆਪਣੀਆਂ ਹੀ ਮੈਂ ਹਿਸਾਬ ਲਾਇਆ ਅੱਖਾਂ ਹੋਰ ਹੋਈਆਂ ਵਾ।
ਕੱਲ ਹੀ ਹੋਰ ਹੋਈਆਂ? ਮੈਂ ਕੀ ਵੇਖ ਲਿਆ ਨਵੀਂ ਚੀਜ਼ ਜਿਹੜੀ ਮੇਰੀਆਂ ਅੱਖਾਂ ਹੋਰ ਹੋਈਆਂ? ਦੱਸ ਤਾਂ ਸਹੀ।
ਤੇ ਫਿਰ ਕਾਹਦੀ ਤੁਹਾਨੂੰ ਅੱਡ ਹੋਣ ਦੀ ਪੈ ਗਈ ਹੈ? ਜੇ ਤੇ ਗਾੜੀ ਹੋਵੇ ਨਾ ਕੋਈ ਦੋ ਚਾਰ ਨੂੰਹ ਪੁੱਤ, ਮਤਲਬ ਕਹਿੰਦਾ ਵੀ ਚੰਗਾ ਲੱਗਦਾ ਮੈਂ ਅੱਡ ਹੋਣਾ।
ਨੂੰਹ ਪੁੱਤ ਤੁਹਾਨੂੰ ਤੂੰ ਕਹਿੰਦਾ ਵੀ ਨੂੰਹ ਪੁੱਤ ਦੋ ਚਾਰ, ਤੇ ਕੁੜੀਆਂ ਮੇਰੀਆਂ ਕਿੰਨੀਆਂ ਕਿ ਇੱਕ ਮੇਰੀ ਕੁੜੀ ਆ, ਉਹਨੂੰ ਤੁਸੀਂ ਖਲੋਣਾ ਭਾਰੀ ਕੀਤਾ ਤਾਂ ਜੀਣਾ ਹਰਾਮ ਕੀਤਾ। ਹਰ ਵੇਲੇ ਗੋਹੇ ਕੂੜੇ 'ਚ ਵਿਚਾਰੀ ਵੜੀ ਰਹਿੰਦੀ।
ਤੇ ਜੇ ਮੰਮੀ ਮੈਂ ਕਹਿ ਹੀ ਦਿੱਤਾ ਕਿ ਅਗਲੇ ਮਹੀਨੇ ਫਸਲ ਲੱਗਣੀ, ਸਵਾ ਲਿਓ ਪੰਜ ਪੰਜ ਸੂਟ, ਤੇ ਕੀ ਲੋੜ ਈ ਉਹਦੇ ਸੂਟ ਛੇੜਨ ਦੀ?
ਤੇ ਚੱਲ ਜੇ ਤੂੰ ਹਾਂ ਗੱਲ ਕਰਨੀ, ਕੀ ਲੋੜ ਈ ਛੇੜਨ ਦੀ, ਤੇ ਜੇ ਉਹਨੇ ਪਾ ਹੀ ਲਿਆ ਤੇ ਲੋੜਾ ਵੀ ਕੀ ਆ ਗਿਆ, ਉਹਦੀ ਭੈਣਾਂ ਵਰਗੀ ਸੀ, ਹੈਂ?
ਤੇ ਤੁਹਾਨੂੰ ਵੀ ਪਤਾ ਉਹਦੇ ਸੁਭਾਅ ਦਾ ਜਿੱਦਾਂ ਦੀ ਹੈਗੀ ਆ। ਆਪਣੀ ਮਰਜ਼ੀ ਨਾਲ ਸੂਟ ਪਾਵੇ, ਸਾਰੇ ਦੇ ਦੇ ਤੁਹਾਨੂੰ। ਐਦਾਂ ਕੋਈ ਉਹਦੀ ਚੀਜ਼ ਨੂੰ ਛੇੜੇ, ਮੈਂ ਤੁਹਾਨੂੰ ਪਤਾ ਤੜਫਦੀ ਆ।
ਬਸ ਠੀਕ ਵਾ ਫਿਰ, ਉਹਦੇ ਸੁਭਾਅ ਨੂੰ ਠੀਕ, ਉਹਦਾ ਸੁਭਾਅ ਜਿੱਦਾਂ ਦਾ ਮਰਜ਼ੀ ਕੌੜਾ, ਤੈਨੂੰ ਮਨਜ਼ੂਰ ਵਾ ਤੇ ਸਾਨੂੰ ਤੇਰਾ, ਤੈਨੂੰ ਸਾਡਾ ਨਹੀਂ ਮਨਜ਼ੂਰ ਹੈਗਾ। ਉਹਨੂੰ ਨਹੀਂ ਇੱਕ ਵਾਰੀ ਵੀ ਦਬਕਾ ਮਾਰਦਾ ਵੀ ਮੇਰੀ ਮਾਂ ਵਾ, ਮੇਰੀ ਭੈਣ ਵਾ।
ਉਹ ਮੰਮੀ, ਬਥੇਰਾ ਕੁ ਸਮਝਾਉਣਾ ਉਹਨੂੰ ਵੀ, ਉਹ ਵੀ ਨਹੀਂ ਸਮਝਦੀ। ਉਹਨੇ ਵੀ ਆਖਿਆ ਕਿ ਜਾ ਹੋ ਜੋ ਮਰਜ਼ੀ, ਤੇਰੇ ਆਖੇ ਨਹੀਂ ਮੈਂ ਲੱਗਣਾ।
ਤੇ ਫਿਰ ਉਹਨੂੰ ਕਹਿ ਵੀ ਲਿਆ ਪੈਸੇ, ਹੁਣ ਕਰ ਕਮਾਈ ਤੇ ਦੇ ਮੈਨੂੰ ਤੇ ਮੈਂ ਵਰਤਾਂ। ਮੇਰੀ ਮਾਂ ਨੇ ਮੈਨੂੰ ਜਵਾਬ ਦੇ ਦਿੱਤਾ ਹੁਣ।
ਮੰਮੀ, ਇਹ ਗੱਲ ਨਹੀਂ ਬਣਨੀ, ਮੈਂ ਹੁਣੇ ਤੁਹਾਨੂੰ ਦੱਸਤਾ ਜੀ।
ਮੈਂ ਨਹੀਂ ਕਾਕਾ ਤੇਰੇ ਨਾਲ ਰੋਟੀ ਹੁਣ ਖਾਣੀ, ਮੈਂ ਆਪੇ ਪਕਾ ਲੂੰਗੀ। ਮਾਵਾਂ ਧੀਆਂ ਪਕਾ ਲਿਆ ਕਰਾਂਗੇ ਤੇ ਖਾ ਲਿਆ ਕਰਾਂਗੇ। ਤੁਸੀਂ ਆਪਣੀ ਪਕਾਓ ਤਾਂ ਆਪਣੀ ਖਾਓ।
ਆਹ ਚੰਗੀ ਤੁਹਾਡੀ ਗੱਲ ਵਾ, ਤੂੰ ਤੇ ਇਦਾਂ ਡੇ ਕਰਨ ਜਿੱਦਾਂ ਮੈਂ ਕਿਤੇ ਉਪਰਾ ਹੁੰਨਾ ਵਾਂ।
ਮੈਂ ਬੜਾ ਕੋ ਵੇਖ ਲਿਆ, ਮੈਂ ਬੜਾ ਕੋ ਸਹਿ ਲਿਆ। ਇਹ ਨਹੀਂ ਵੀ ਹੁਣ ਜੇ ਤੇਰਾ ਪਿਓ ਮਰ ਗਿਆ ਤੇ ਉਹਦੀ ਕਮਾਈ ਵਰਤਣ ਡਏ ਤੁਸੀਂ। ਜੇ ਤੁਸੀਂ ਆਪਣੇ ਪੱਲਿਓਂ ਨਹੀਂ ਕੋਈ ਕਮਾਈ ਕਰਕੇ ਦੇ ਸਕਦੇ, ਉਹ ਵੀ ਧੀ ਆ ਮੇਰੀ।
ਤੇ ਜੇ ਇਸ ਗੱਲ ਤੇ ਆਏ ਜੇ ਨਾ, ਤੇ ਮੈਂ ਅੱਧੀ ਕਣਕ ਬੀਜਣੀ ਜੇ, ਅੱਧੀ ਫਿਰ ਤੁਸੀਂ ਆਪ ਬੀਜ ਲਿਓ।
ਬੀਜਦੀ ਮੈਂ ਤੈਨੂੰ ਬਚਾਉਣੀ ਅਜੇ ਇਹੋ ਜਿਹੀ ਗੱਲ ਨੌਬਤ ਨਹੀਂ ਆਈ ਵੀ ਤੂੰ ਮੇਰੇ ਨਾਲ ਗਾੜੀ ਆਕੜੇ ਮੇਰੇ। ਉਹਨੂੰ ਕਹਿ ਲਿਆ ਕੇ ਦੇ, ਉਹਨੂੰ ਪਤਾ ਲੱਗੇ ਜਿਹਨੂੰ ਤੂੰ ਭੂਏ ਚੜਾਇਆ ਇੰਨਾ।